ਪਹਿਲਾ ਨਿਸ਼ਾਨ ਤੁਸੀਂ 3 ਤੇ ਲਾਉਣਾ ਚੌੜਾਈ ਦਾ, ਇਸ ਤਰ੍ਹਾਂ 3 ਤੇ ਲਗਾ ਲਿਆ। ਇੱਧਰ ਨੂੰ ਲਗਾਉਣਾ 4.5 ਤੇ। ਫਿਰ ਇਹ ਦੋਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਇਸ ਤਰ੍ਹਾਂ ਹੀ ਮੇਲ ਦੇਣਾ। ਇਹਦੀ ਕਟਿੰਗ ਕਰ ਦੇਣੀ ਹੈ। ਇਸ ਤਰ੍ਹਾਂ ਇਹਦੀ ਕਟਿੰਗ ਕਰ ਦੇਣੀ ਸਿਰਫ ਫਰੰਟ ਤੇ। ਫਿਰ 8 ਤੋਂ 8.5, ਇਸ ਜਗ੍ਹਾ ਤੋਂ 8 ਤੋਂ 8.5 ਤੱਕ ਇਹਦੇ ਸੈਂਟਰ 'ਚ ਇਸ ਤਰ੍ਹਾਂ ਕਟਿੰਗ ਕਰ ਦੇਣੀ। ਆਹ ਇਹਦਾ ਸੈਂਟਰ ਆ। ਹੁਣ ਕਟਿੰਗ ਕਰਨ ਤੋਂ ਬਾਅਦ ਇਸ ਤਰ੍ਹਾਂ ਫਿਰ ਪੱਟੀ ਪੇਸਟਿੰਗ ਕਰ ਲੈਣੀ ਆ। 1 ਇੰਚ ਦੀ ਤੁਸੀਂ ਆਹ ਪੱਟੀ ਲੈ ਕੇ ਨਾ, 1 ਇੰਚ ਦੀ, 25 ਇੰਚ ਲੰਬੀ ਆ ਇਹ, ਇਹਨੂੰ ਸਾਰੀ ਨੂੰ ਪੇਸਟਿੰਗ ਕਰ ਲਓ ਉਸੇ ਕੱਪੜੇ ਤੇ ਜਿੱਤੇ ਆਪਾਂ ਬਣਾਉਣਾ ਆ। ਉਹ ਯਾਰ ਉਹ ਨਾ ਇਹ ਇਸ ਪਾਸੇ ਤੋਂ ਨਾ ਤੁਸੀਂ ਇਸ ਦੇ ਉੱਪਰ ਇਸ ਤਰ੍ਹਾਂ ਫੋਲਡ ਕਰ ਦਿਓ। ਪੇਸਟਿੰਗ ਜਿਹੜੀ ਪੱਟੀ ਆਪਾਂ ਉਹਦੇ ਉੱਪਰ ਇਸ ਤਰ੍ਹਾਂ ਫੋਲਡ ਕਰਤਾ। ਫਿਰ ਇਸ ਤਰ੍ਹਾਂ ਇੱਕ ਹੋਰ ਇਸ ਤਰ੍ਹਾਂ ਬਹਾਨਾ ਮਾਰ ਦਿਓ। ਆਹ ਦੇਖੋ, ਇਸ ਤਰ੍ਹਾਂ ਹੀ। ਫਿਰ ਤੁਸੀਂ ਅੱਧੀ ਕੁ ਇੰਚ ਰੱਖ ਕੇ ਨਾ, ਅੱਧੀ ਪੌਣੀ ਇੰਚ, ਆਹ ਕੱਪੜੇ ਦੀ ਆਪਾਂ ਕਟਿੰਗ ਕਰ ਦੇਣੀ। ਫਿਰ ਇਹਨੂੰ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ, ਆਹ ਦੇਖੋ, ਇਸ ਤਰ੍ਹਾਂ ਹੀ ਫਿਰ ਪ੍ਰੈਸ ਨਾਲ ਤੁਸੀਂ ਬਿਠਾ ਦੇਣਾ ਇਹਨੂੰ ਉਹਦੇ ਉੱਪਰ ਹੀ। ਇਹ ਆਪਾਂ ਪੱਟੀ ਤਿਆਰ ਕਰਨੀ ਆ। ਆਹ ਦੇਖੋ, ਫਿਰ ਇਹਨੂੰ ਆਪਾਂ ਇਹਨੂੰ ਉੱਪਰੋਂ ਇਸ ਤਰ੍ਹਾਂ ਚੱਕਿਆ, ਇਹਨੂੰ ਫਿਰ ਇਸ ਤਰ੍ਹਾਂ ਉੱਪਰ ਰੱਖ ਦੇਣਾ। ਇਸ ਤਰ੍ਹਾਂ ਹੀ ਪੱਟੀ ਦਾ ਨਾ ਇਸ ਤਰ੍ਹਾਂ ਸੈਂਟਰ ਕਰ ਲਓ।
3।
ਹੁਣ ਤੁਸੀਂ ਇੱਕ ਪੱਟੀ ਨਾ ਇਸੇ ਤਰ੍ਹਾਂ ਇਹਦੇ ਵਿੱਚ ਪੂਰੀ ਜਿੱਥੇ ਤੱਕ ਜਾਂਦੀ ਹੈ ਉੱਥੇ ਤੱਕ ਲਗਾ ਕੇ, ਆਹ ਜਿਹੜਾ ਆਪਾਂ ਸੈਂਟਰ ਦਾ ਬਹਾਨਾ ਮਾਰਿਆ, ਇੰਨਾ ਵਿੱਚ ਦਬਾ ਰੱਖ ਕੇ ਇਸ ਤਰ੍ਹਾਂ ਲਗਾ ਦੇਣੀ ਆ ਤੇ ਇਹਦੀ ਕਟਿੰਗ ਕਰ ਦੇਣੀ ਆ। ਹੁਣ ਇਹਨੂੰ ਇੱਕ ਸਿਲਾਈ 'ਚ ਮਸ਼ੀਨ ਨਾਲ ਲਗਾ ਕੇ ਦਿਖਾਉਂਦੇ ਆ। ਇਸ ਤਰ੍ਹਾਂ ਤੁਸੀਂ ਸਿਲਾਈ ਲਗਾ ਲਓ। ਹੁਣ ਇੱਕ ਪੱਟੀ ਆਪਣੀ ਲੱਗ ਗਈ ਆ, ਦੂਜੀ ਪੱਟੀ ਦੇਖੋ, ਆਹ ਬਰਾਬਰ ਉੱਪਰੋਂ ਰੱਖ ਕੇ ਨਾ ਇਹਦੇ ਬਿਲਕੁਲ ਆਹ ਇੱਕ ਸਾਈਡ ਆਹ ਚੱਕ ਕੇ ਇਸ ਤਰ੍ਹਾਂ ਅੰਦਰ ਲਿਜਾ ਕੇ ਆਹ ਨਿਸ਼ਾਨ ਲਗਾ ਲੈਣਾ ਆ। ਆਹ ਬਿਲਕੁਲ ਇੱਥੇ ਬਰਾਬਰ ਤੱਕ ਆ ਗਈ ਹੈ ਨਾ। ਹੁਣ ਇਹਨੂੰ ਇੱਥੋਂ ਇਸ ਤਰ੍ਹਾਂ ਹੀ ਇੱਧਰ ਨੂੰ ਕੱਟ ਕੇ ਇਹ ਹੇਠੋਂ ਵੀ ਕੱਟ ਹੀ ਦੇਣੀ ਹੈ। ਆ ਜਿੰਨੀ ਜਿੰਨੀ ਪੱਟੀ ਫੋਲਡ ਕੀਤੀ ਹੈ, ਇੰਨੀ ਇਸ ਤਰ੍ਹਾਂ ਹੀ ਕੱਟ ਦੇਣੀ ਹੈ। ਹੁਣ ਇਹਦੇ ਨਾਲ ਕੀ ਹੋਣਾ, ਇਹ ਅੰਦਰ ਚੱਲ ਜਾਣਾ ਦਬਾ ਤੇ ਇਹ ਪੱਟੀ ਇਸ ਤਰ੍ਹਾਂ ਇਹਦੇ ਉੱਪਰ ਆ ਜਾਣੀ ਆ, ਇਹ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਪੱਟੀ ਤੇ ਕਿਨਾਰੇ ਵਾਲੀ ਸਿਲਾਈ ਲਗਾ ਦੇਣੀ ਹੈ। ਹੁਣ ਆਪਾਂ ਆਹ ਜਿਹੜੀ ਸਿਲਾਈ ਆ ਨਾ, ਇਹ ਤੋਂ ਇੱਥੇ ਤੱਕ 2 ਇੰਚੀ ਤੱਕ ਨੋਕ ਬਣਾ ਦੇਣੀ, 2.5 ਇੰਚ ਦੀ ਪੱਟੀ ਕੱਟ ਲੈਣੀ ਆ। ਇਸ ਤੋਂ ਬਾਅਦ ਜਿਹੜੀ ਪੱਟੀ ਉੱਪਰ ਆ ਬਚੀ ਹੋਈ, ਉਹਦੀ ਕਟਿੰਗ ਕਰ ਦੇਣੀ ਹੈ ਬਿਲਕੁਲ ਬਰਾਬਰ ਰੱਖ। ਹੁਣ ਇੱਥੇ ਹੀ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਕੇ ਨਾ ਇੱਧਰ ਵੀ ਤੇ ਕੰਧੇ ਅਟੈਚ ਕਰ ਲੈਣੇ ਆ ਬੈਕ ਨਾਲ। ਹੁਣ ਇਸ ਤਰ੍ਹਾਂ ਨਾ ਅੱਧੀ ਇੰਚ ਦੀ ਕਟਿੰਗ ਕਰ ਦੇਣੀ ਆ ਬੈਨ ਲਗਾਉਣ ਲਈ, ਇਸ ਤਰ੍ਹਾਂ ਹੀ। ਹੁਣ ਆਪਾਂ ਇਸ ਤਰ੍ਹਾਂ ਪੇਪਰ ਪੇਸਟਿੰਗ ਲੈ ਕੇ ਨਾ ਇਹਨੂੰ ਫੋਲਡ ਕਰ ਲੈਣਾ ਇਸ ਤਰ੍ਹਾਂ। ਫਿਰ ਆਪਾਂ ਕੁੜਤਾ ਪੱਟੀ ਨੂੰ ਫੜ ਕੇ ਉਧਰੋਂ ਦੇਖੋ ਆ ਸੈਂਟਰ 'ਚ ਜਿੱਥੇ ਕੱਟ ਸੀ, ਇਹਨੂੰ ਪੂਰੀ ਜਿੱਥੇ ਪੇਪਰ ਪੇਸਟਿੰਗ ਫੋਲਡ ਆ ਇੱਧਰ ਰੱਖ ਕੇ ਬੈਨ ਕੱਟ ਲੈਣਾ। ਦਿਖਾ ਦਿਓ। ਇਸ ਤਰ੍ਹਾਂ ਕੱਪੜੇ ਤੇ ਬੈਨ ਦੀ ਪੇਸਟਿੰਗ ਕਰ ਲਓ।
ਇਸ ਜਗ੍ਹਾ ਤੋਂ ਸਿਲਾਈ ਤੁਸੀਂ ਸ਼ੁਰੂ ਕਰਕੇ ਨਾ ਇਸ ਤਰ੍ਹਾਂ ਹੀ ਲਿਜਾ ਕੇ ਇਸ ਜਗ੍ਹਾ ਤੋਂ ਕੱਢ ਲਓ, ਥੱਲੇ ਕੱਪੜਾ ਰੱਖ ਕੇ ਇਸ ਤਰ੍ਹਾਂ ਹੀ। ਹੁਣ ਤੁਸੀਂ ਆਪਾਂ ਜਿੱਦਾਂ ਵਿੱਚੋਂ ਕਟਿੰਗ ਕਰ ਲਈ ਆ, ਇੱਦਾਂ ਵਿੱਚੋਂ ਕਟਿੰਗ ਕਰ ਲੈਣੀ ਆ, ਫਿਰ ਇਹਦੇ ਕੱਟ ਲਗਾ ਲੈਣੇ ਆ ਇਸ ਤਰ੍ਹਾਂ ਬੈਨ ਦੇ ਨਾਲ। ਸਿਲਾਈ ਨਾ ਕੱਟਣੀ, ਬਸ ਸਿਲਾਈ 'ਚ ਮਾੜਾ ਜਿਹਾ ਕੱਟ ਲਗਾ ਲਓ। ਹੁਣ ਇਹਨੂੰ ਦੂਸਰੀ ਸਾਈਡ ਨੂੰ ਪਲਟਾ ਦੇਣਾ। ਹੁਣ ਪੈਰ ਪੈਰ ਦਾ ਦਬਾਅ ਰੱਖ ਕੇ ਬਾਕੀ ਸਾਰੀ ਕਟਿੰਗ ਕਰ ਦਿਓ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਸੈਂਟਰ 'ਚ ਜਿੱਦਾਂ ਕੱਟ ਦਿੱਤਾ ਨਾ, ਬੈਨ ਨੂੰ ਇਸ ਤਰ੍ਹਾਂ ਫੋਲਡ ਕਰਕੇ ਇਹ ਸੈਂਟਰ 'ਚ ਕੱਟ ਦੇ ਲਓ। ਹੁਣ ਬੈਨ ਬਣਾਉਣ ਤੋਂ ਬਾਅਦ 'ਚ ਨਾ ਇੱਦਾਂ ਹੀ ਆ ਪੁੱਠੇ ਪਾਸੇ ਇਸ ਤਰ੍ਹਾਂ ਇੱਦਾਂ ਫੜ ਕੇ ਇਹਨੂੰ ਆਪਾਂ ਸਿਲਾਈ ਲਗਾ ਦੇਣੀ ਆ ਸਾਰੇ ਨੂੰ। ਫਿਰ ਇਹ ਇਸ ਤਰ੍ਹਾਂ ਆ ਜਾਣਾ, ਇਹਨੇ ਵਿੱਚ ਚੱਲ ਜਾਣਾ ਇਸ ਤਰ੍ਹਾਂ, ਬੈਨ ਉੱਪਰ ਚੜ੍ਹ ਜਾਣਾ ਇਸ ਤਰ੍ਹਾਂ, ਇਸ ਤਰ੍ਹਾਂ ਆ ਜਾਣਾ। ਹੁਣ ਤੁਹਾਨੂੰ ਸਿਲਾਈ ਚਲਾ ਕੇ ਦਿਖਾਉਂਦਾ। ਇਸ ਤਰ੍ਹਾਂ ਬੈਨ ਤੁਸੀਂ ਉੱਪਰ ਰੱਖ ਕੇ ਨਾ ਸਿਲਾਈ ਲਗਾ ਲੈਣੀ ਹੈ ਤੇ ਸੈਂਟਰ ਵਾਲਾ ਜਿਹੜਾ ਆਪਾਂ ਦਿੱਤਾ ਸੀ ਕੱਟ, ਉਹ ਕੱਟ ਨਾਲ ਮਿਲਾ ਲੈਣਾ ਹੈ। ਇਸ ਤਰ੍ਹਾਂ ਬੈਨ ਦੇ ਤੁਸੀਂ ਉੱਪਰ ਦੀ ਸਿਲਾਈ ਲਗਾ ਦਿਓ। ਹੁਣ ਇਸ ਤਰ੍ਹਾਂ ਨਾ ਆਪਣਾ ਬੈਨ ਲੱਗ ਕੇ ਤਿਆਰ ਹੋ ਜਾਣਾ ਆ। ਆਹ ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਲੱਗ ਜਾਣਾ। ਆਹ ਦੇਖੋ, ਬਿਲਕੁਲ ਇਸ ਤਰ੍ਹਾਂ ਲੱਗ ਜਾਣਾ। ਹੁਣ ਪੱਟੀ ਤੇ ਤੁਸੀਂ ਜਾਂ ਹੁੱਕ ਹਾਈ ਲਗਾ ਦਿਓ ਜਾਂ ਫਿਰ ਕਾਜ ਬਟਨ ਕਰ ਦਿਓ, ਜੋ ਵੀ ਕਸਟਮਰ ਦੇ ਹਿਸਾਬ ਨਾਲ ਤੁਹਾਡਾ ਕਸਟਮਰ ਕਹਿ ਰਿਹਾ ਉਹਦੇ ਹਿਸਾਬ ਨਾਲ ਕਰ ਦਿਓ। ਇਸ ਤਰ੍ਹਾਂ ਆਪਣਾ ਬੈਨ ਲੱਗ ਕੇ ਤਿਆਰ ਹੋ ਜਾਣਾ ਆ। Thanks.